ਤੇ SGPC ਵੱਲੋਂ ਕਾਫੀ ਰਿਕਾਰਡ ਸਾਨੂੰ ਦਿੱਤਾ ਜਾ ਚੁੱਕਿਆ, ਜਿਸ ਦੀ ਹੁਣ ਅਸੀਂ ਪ੍ਰੋਪਰ ਇਹਨੂੰ ਐਨਾਲਾਈਜ਼ ਕਰਕੇ ਉਹਦੇ ਵਿੱਚ ਜੋ ਹੋਰ ਕੋਈ ਰਿਕਾਰਡ ਸਾਨੂੰ ਜੋ ਘੱਟ ਹੋਇਆ ਜਾਂ ਜਿਵੇਂ ਵੀ ਜੀ ਕੋਈ ਪ੍ਰੋਪਰ ਨਾ ਹੋਇਆ, ਉਹਦੀ ਦੁਬਾਰਾ ਮੰਗ ਕੀਤੀ ਜਾਊਗੀ। ਤੇ ਕੁਛ ਕੁ ਰਿਕਾਰਡ ਇਦਾਂ ਦਾ ਵੀ ਆ ਜਿਹੜਾ ਇਹਨਾਂ ਨੇ ਸਾਨੂੰ ਕਿਹਾ ਵੀ ਉਹ ਰਿਕਾਰਡ ਜ਼ਿਆਦੇ ਆ, ਤੁਸੀਂ ਇੱਥੇ ਆ ਕੇ ਕੋਈ ਨੈਕਸਟ ਵੀਕ ਆ ਕੇ ਇੱਥੇ ਦੇਖ ਸਕਦੇ ਹੋ। ਨਹੀਂ, ਪੇਜ ਤਾਂ ਕੋਈ ਦੋ ਪੇਜ ਸੀਗੇ, ਉਹਦੇ ਵਿੱਚ ਸਾਡੇ ਕੋਈ 20 ਪੁਆਇੰਟ ਸੀਗੇ, ਅਰਾਊਂਡ ਅਬਾਊਟ 20 ਪੁਆਇੰਟ ਸੀਗੇ ਤੇ ਉਹਦੇ ਬਾਰੇ ਅਸੀਂ ਇਹਨਾਂ ਤੋਂ ਰਿਕਾਰਡ ਮੰਗਿਆ। ਹਾਂਜੀ, ਰਿਕਾਰਡ ਵਿੱਚ ਲੈ ਕੇ ਗਏ ਆ। ਹੁਣ ਰਿਕਾਰਡ ਤਾਂ ਦਿੱਤਾ ਪਰ ਹਜੇ ਪੂਰਾ ਨਹੀਂ ਰਿਕਾਰਡ ਦਿੱਤਾ ਗਿਆ, ਠੀਕ ਹੈ। ਉਹ ਅਸੀਂ ਇਹਨਾਂ ਨੂੰ ਦੱਸ ਵੀ ਦਿੱਤਾ ਵੀ ਇਹ ਰਿਕਾਰਡ ਸਾਨੂੰ ਅਧੂਰਾ ਲੱਗਦਾ, ਕੋਈ ਰਿਕਾਰਡ ਪ੍ਰੋਪਰ ਹੈ ਨਹੀਂਗਾ, ਜੋ SGPC ਅਧਿਕਾਰੀਆਂ ਨੇ ਵੀ ਮੰਨਿਆ। ਤੇ ਉਹਦੇ ਬਾਰੇ ਉਹਨਾਂ ਨੇ ਕਿਹਾ ਵੀ ਅਸੀਂ ਤੁਹਾਨੂੰ ਜਲਦੀ ਜੋ ਕੋਈ ਰਿਕਾਰਡ ਵੀ ਜ਼ਿਆਦੇ ਆ ਵੀ ਤੁਸੀਂ ਨੈਕਸਟ ਵੀਕ ਇੱਥੇ ਆ ਜਾਓ, ਅਸੀਂ ਤੁਹਾਨੂੰ ਦਿਖਾ ਵੀ ਦੇਵਾਂਗੇ। ਜਦੋਂ ਗੁਰੂ ਮਹਾਰਾਜ ਦੇ ਸਰੂਪਾਂ ਦੇ ਉੱਪਰ ਇੱਕ ਨੰਬਰ ਮੈਂਸ਼ਨ ਸ਼ੁਰੂ ਹੋਇਆ, ਠੀਕ ਹੈ, ਸਾਡਾ ਮੇਨ ਟਾਰਗੇਟ ਹੈਗਾ 2008 ਤੋਂ ਬਾਅਦ ਦਾ। ਉਦੋਂ ਜਗਤ ਜੋਤ ਐਕਟ ਬਣਿਆ ਸੀ 2008 ਤੋਂ ਬਾਅਦ, ਠੀਕ ਹੈ। ਉਹਦੇ ਵਿੱਚ ਹੀ ਸਾਰੀ ਜੋ ਗੁਰੂ ਮਹਾਰਾਜ ਦੇ ਸਰੂਪਾਂ ਦੀ ਪਬਲੀਕੇਸ਼ਨ ਦੀ ਸਾਰੀ ਜੋ ਵੀ ਸੀ ਰਿਸਪੌਂਸਿਬਿਲਟੀ SGPC ਨੂੰ ਦਿੱਤੀ ਗਈ। ਸੋ ਸਾਡਾ ਮੇਨ ਇਨਵੈਸਟੀਗੇਸ਼ਨ ਦਾ ਮੇਨ ਪੁਆਇੰਟ, ਸਾਡਾ ਫੋਕਸ ਉਸ ਤੇ ਆ 2008 ਤੋਂ ਬਾਅਦ।